ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਮੱਕੀ ਦੇ ਰੇਟਾਂ ਦੀ ਗੱਲ ਕਰਾਂਗੇ। ਵੱਖ-ਵੱਖ ਮੰਡੀਆਂ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਨੇ ਆ। ਸੋ ਤੁਸੀਂ ਵੀ ਕਮੈਂਟ ਕਰਕੇ ਆਪਣੇ ਏਰੀਏ ਦੇ ਰੇਟ ਜ਼ਰੂਰ ਜਿਹੜੇ ਆ ਉਹ ਸਾਂਝੇ ਕਰਿਓ, ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸੋ ਸ਼ੁਰੂ ਕਰਦੇ ਹਾਂ ਜੀ ਮੰਡੀ ਤਰਨਤਾਰਨ ਤੋਂ। ਇੱਥੇ ਗਿੱਲੀ ਮੱਕੀ ਜਿਹੜੀ ਆ, ਬਿਲਕੁਲ ਗਿੱਲੀ ਆ, ਜਿਹਦਾ 30-35 ਮੌਚਰ ਆ, ਉਹ ਜਿਹੜੀ ਆ 1250 ਰੁਪਏ ਤੱਕ ਵਿਕ ਰਹੀ ਆ। ਤੇ ਜੇ ਤੁਹਾਡਾ ਮੱਕੀ ਦਾ ਮੌਚਰ ਥੋੜ੍ਹਾ ਘੱਟ ਆ ਤਾਂ ਜਿਹੜੀ ਆ 1300, 1350 ਤੱਕ ਵੀ ਚੱਲ ਜਾਂਦੀ ਆ। ਤੇ ਸੁੱਕੀ ਮੱਕੀ ਜਿਹੜੀ ਬਿਲਕੁਲ ਧੁੱਪ ਲਵਾ ਕੇ ਆਪਾਂ, ਉਹ ਜਿਹੜੀ ਆ 2200 ਰੁਪਏ ਤੱਕ ਵੀ ਮੱਕੀ ਜਿਹੜੀ ਆ ਇੱਥੇ ਵਿਕ ਗਈ ਹੈ ਚੰਗੀ ਵਧੀਆ। ਉੱਦਾਂ 2100 ਤੋਂ ਲੈ ਕੇ ਤੇ 2200 ਦੇ ਵਿੱਚ ਵਿੱਚ ਜਿਹੜੀ ਮੱਕੀ ਵਿਕ ਰਹੀ ਆ। ਅੱਗੇ ਸੁਲਤਾਨਪੁਰ ਮੰਡੀ ਦੀ ਗੱਲ ਕਰ ਲੈਂਦੇ ਹਾਂ ਜੀ। ਉੱਥੇ ਗਿੱਲੀ ਮੱਕੀ ਜਿਹੜੀ ਆ 35 ਕੁ ਮੌਚਰ ਵਾਲੀ, ਉਹ 1200 ਰੁਪਏ ਨੂੰ ਵਿਕੀ ਜੇ, ਤੇ ਸੁੱਕੀ ਮੱਕੀ ਜਿਹੜੀ ਆ ਉਹ ਉੱਥੇ 2150 ਰੁਪਏ ਰੇਟ ਰਿਹਾ ਜੀ। ਅੱਗੇ ਨਾਭਾ ਮੰਡੀ ਦੀ ਗੱਲ ਕਰ ਲਈਏ ਜੀ, ਉੱਥੇ ਮੱਕੀ ਜਿਹੜੀ ਆ, ਗਿੱਲੀ ਮੱਕੀ ਗੱਲ ਕਰ ਲਈਏ ਜਿਹੜੀ, ਉਹ 1190 ਰੁਪਏ ਵਿਕੀ ਆ, ਤੇ ਸੁੱਕੀ ਮੱਕੀ ਜਿਹੜੀ ਆ ਉਹ 2125 ਰੁਪਏ ਜਿਹੜਾ ਉੱਥੇ ਰੇਟ ਰਿਹਾ ਜੀ। ਸੋ ਸਾਡੇ ਲਾਗੇ ਜਿੰਨੀਆਂ ਮੰਡੀਆਂ ਨੇ, ਜੰਡਿਆਲਾ ਗੁਰੂ ਹੋ ਗਈ, ਫੱਤੂ ਢੀਂਗਾ ਹੋ ਗਿਆ, ਕਪੂਰਥਲਾ ਹੋ ਗਿਆ, ਇਹ ਜਿੰਨੀਆਂ ਲਾਗੇ ਲਾਗੇ ਮੰਡੀਆਂ ਵਾ, ਇਹਨਾਂ ਦਾ ਰੇਟ ਬਿਲਕੁਲ ਜਿਹੜਾ ਵਾ ਸੇਮ ਸੇਮ ਜਿਹਾ ਚੱਲੀ ਜਾਂਦਾ। ਬਾਕੀ ਮੱਕੀ ਜਿਹੜੀ ਆ ਉਹਦਾ ਮੌਚਰ ਵੇਖ ਕੇ ਰੇਟ ਲੱਗਦਾ। ਬਾਕੀ ਸਾਰੀਆਂ ਮੰਡੀਆਂ ਦਾ 19-21 ਜਿਹੜਾ ਵਾ 100-200 ਰੁਪਏ ਉੱਤੇ ਥੱਲੇ ਰੇਟ ਜਿਹੜਾ ਚੱਲੀ ਜਾਂਦਾ। ਤਕਰੀਬਨ ਰੇਟ ਇੱਥੇ ਕੀ ਚੱਲੀ ਜਾਂਦੇ ਆ। ਗਿੱਲੀ ਮੱਕੀ ਜਿਹੜੀ ਆ ਉਹ 1200 ਤੋਂ ਲੈ ਕੇ ਤੇ 1300 ਦੇ ਵਿੱਚ, ਤੇ ਜਿਹੜੀ ਆ ਸੁੱਕੀ ਮੱਕੀ ਆ ਉਹ 2000 ਤੋਂ ਲੈ ਕੇ 2200 ਦੇ ਵਿੱਚ ਜਿਹੜਾ ਰੇਟ ਮੱਕੀ ਦਾ ਚੱਲ ਰਿਹਾ ਜੀ। ਸੋ ਧੰਨਵਾਦ।